ਯਾਰੀ ਦੋਸਤੀ ਤਾਂ ਨਾ ਬਈ ਆਹ ਹੁੰਦੀ ਹੈ। ਜਦੋਂ ਆਪਣੇ ਯਾਰ ਦੇ ਨਾਲ ਫੋਟੋ ਲਹਾਉਣੀ ਆ ਨਾ, ਤਾਂ ਦੇਖੋ ਆਪਣੀ ਭਾਬੀ ਨੂੰ ਸਾਈਡ 'ਤੇ ਕਰ ਦਿੰਦੇ ਆ ਅਤੇ ਫਿਰ ਸਾਰੇ ਇਕੱਠੇ ਨਾ ਰਲ ਕੇ ਫੋਟੋ ਖਿਚਾਉਂਦੇ ਆ। ਯਾਰੀਆਂ ਨਿਭਾਉਣ ਦੇ ਲਈ ਨਾ ਬਹੁਤ ਵੱਡਾ ਦਿਲ ਕਰਨਾ ਪੈਂਦਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਗਰੀਬੀ ਵੀ ਦੇਖੋ ਕੀ ਚੀਜ਼ ਹੁੰਦੀ ਹੈ। ਆਪਣੇ ਪਰਿਵਾਰ ਦੀਆਂ ਮਜਬੂਰੀਆਂ ਨੂੰ ਪੂਰਾ ਕਰਨ ਦੇ ਲਈ ਦੇਖੋ ਯਾਰ ਕੀ ਕੁਝ ਕਰਨਾ ਪੈਂਦਾ ਬੰਦੇ ਨੂੰ, ਫਿਰ ਜਾ ਕੇ ਘਰ ਦਾ ਗੁਜ਼ਾਰਾ ਕਿਤੇ ਚੱਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕੁਝ ਵੀਰ ਨਾ ਆਪਣੇ ਪਰਿਵਾਰ ਦੀਆਂ ਮਜਬੂਰੀਆਂ ਸਮਝਦੇ ਹੁੰਦੇ ਆ ਵੀ ਉਹਨਾਂ ਦੇ ਸੁਪਨੇ ਪੂਰੇ ਹੋ ਜਾਣਗੇ। ਵਿਦੇਸ਼ਾਂ ਵਿੱਚ ਇੱਦਾਂ ਜਾ ਕੇ ਕੰਮ ਕਰਦੇ ਨੇ ਫਿਰ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਬੰਦਾ ਨਾ ਪ੍ਰੋਗਰਾਮ 'ਤੇ ਜਦੋਂ ਆਉਂਦਾ ਨਾ, ਤਾਂ ਬਾਰ ਦੇ ਵਿੱਚ ਇੱਕ ਮੂਰਤੀ ਖੜ੍ਹਾਈ ਹੁੰਦੀ ਹੈ। ਜਦੋਂ ਮੂਰਤੀ ਵਾਰ-ਵਾਰ ਇੱਦਾਂ ਕਰੀ ਜਾਂਦੀ ਹੈ ਨਾ, ਤਾਂ ਦੇਖੋ ਇਹ ਬੰਦਾ ਨਾ ਹੈਰਾਨ ਹੋ ਜਾਂਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਜਦੋਂ ਪਹਿਲੀ ਵਾਰ ਫੌਜੀ ਛੁੱਟੀ ਆਉਂਦਾ ਨਾ, ਤਾਂ ਮਾਂ ਦੇਖੋ ਕਿਵੇਂ ਗੱਫੜੀ ਪਾ ਲੈਂਦੀ ਆਪਣੇ ਪੁੱਤ ਨੂੰ ਦੇਖ ਕੇ। ਸੱਚੀ ਦੋਸਤੋ, ਮਾਵਾਂ ਨੂੰ ਨਾ ਪੁੱਤਾਂ ਤੋਂ ਬਗੈਰ ਰਹਿਣਾ ਬਹੁਤ ਔਖਾ ਹੁੰਦਾ। ਕੀ ਕਹਿਣਾ ਚਾਹੋਗੇ ਤੁਸੀਂ, ਦੱਸੋ ਜ਼ਰੂਰ।